ਪਹਿਲੀ ਦਫਾ ਇਕਬਾਲ ਸਿੰਘ ਝੂੰਦਾਂ ਕਮੇਟੀ ਦੀ ਰਿਪੋਰਟ ਦੀ ਕੱਲੀ ਕੱਲੀ ਗੱਲ। ਝੂੰਦਾਂ ਕਮੇਟੀ ਦੀ ਰਿਪੋਰਟ ਦੇ ਨਾਲ ਕਿਵੇਂ ਤੇ ਕਿੱਥੇ ਤੇ ਕਿਉਂ ਕੀਤੀ ਗਈ ਛੇੜਖਾਨੀ, ਝੂੰਦਾਂ ਕਮੇਟੀ ਦੀਆਂ ਕੀ ਸਨ ਸਿਫਾਰਸ਼ਾਂ, ਇਕਬਾਲ ਸਿੰਘ ਝੂੰਦਾਂ ਤੋਂ ਪਹਿਲਾਂ ਕਿਸ ਨੂੰ ਬਣਾਇਆ ਗਿਆ ਸੀ ਕਮੇਟੀ ਦਾ ਚੇਅਰਮੈਨ। ਤੁਸੀਂ ਦੇਖ ਰਹੇ ਹੋ A B C Punjab ਤੇ ਤੁਹਾਡਾ ਸਭ ਦਾ ਸਵਾਗਤ ਆ। ਪਹਿਲੀ ਦਫਾ ਸ਼੍ਰੋਮਣੀ ਅਕਾਲੀ ਦਲ ਦੀ ਹਾਰ ਤੋਂ ਬਾਅਦ ਜੋ ਇਕਬਾਲ ਸਿੰਘ ਝੂੰਦਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੀ ਰਿਪੋਰਟ ਅਸੀਂ ਕਰ ਰਹੇ ਹਾਂ ਜਨਤਕ ਕਿ ਆਖਰ ਇਕਬਾਲ ਸਿੰਘ ਝੂੰਦਾਂ ਦੀ ਅਗਵਾਈ ਵਾਲੀ ਤੇਰਾਂ ਮੈਂਬਰੀ ਕਮੇਟੀ ਨੇ ਕੀ ਕੀ ਸਿਫਾਰਸ਼ਾਂ ਕੀਤੀਆਂ ਸੀ ਤੇ ਫਿਰ ਸਿਫਾਰਸ਼ਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਕੀ ਕੁਝ ਨਹੀਂ ਕੀਤਾ ਤੇ ਕਿਹੜੀਆਂ-ਕਿਹੜੀਆਂ ਸ਼ਰਾਰਤਾਂ ਤੇ ਕਿਹੜੀਆਂ-ਕਿਹੜੀਆਂ ਛੇੜਖਾਨੀਆਂ ਕੀਤੀਆਂ ਨੇ। ਸਭ ਤੋਂ ਪਹਿਲਾਂ ਅਸਲ ਦੇ ਵਿੱਚ ਜਦੋਂ ਵੀਹ ਸੌ ਬਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪਿਆ ਤਾਂ ਫਿਰ ਇੱਕ sukhbir singh badal ਵੱਲੋਂ ਘੋਖ ਕਮੇਟੀ ਬਣਾਈ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ, ਚਾਹੇ ਉਹਨਾਂ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ, ਪ੍ਰੋਫੈਸਰ prem singh chandumajra, ਸਿਕੰਦਰ ਸਿੰਘ ਮਲੂਕਾ, ਡਾਕਟਰ ਦਲਜੀਤ ਸਿੰਘ ਚੀਮਾ, ਬੀਬੀ ਜਗੀਰ ਕੌਰ ਸਮੇਤ ਸੋਲਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਕੱਢ ਤੇ ਵੱਡੇ ਲੀਡਰ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਨੇ ਆਪਣੀ ਪਲੇਠੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਕਾਲੀ ਦਲ ਦੀ ਜਿਹੜੀ ਹਾਰ ਹੋਈ ਆ, ਉਸ ਹਾਰ ਦੀ ਜਾਂਚ ਕਰਨ ਵਾਸਤੇ ਸਾਨੂੰ ਅਜਿਹੀ ਇੱਕ ਹੋਰ ਕਮੇਟੀ ਦੀ ਜ਼ਰੂਰਤ ਆ ਜੋ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਾ ਕੇ ਦੌਰਾ ਕਰੇ ਤੇ ਉੱਥੇ ਪਿੰਡ ਪੱਧਰ ਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਵਰਕਰ ਨੇ, ਸਰਕਲ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ ਔਰ ਜੋ ਵੀ ਅਹੁਦੇਦਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਤੇ ਫਿਰ ਬਣਦੀ ਆ ਇੱਕ ਤੇਰਾਂ ਮੈਂਬਰੀ ਕਮੇਟੀ। ਉਸ ਤੇਰਾਂ ਮੈਂਬਰੀ ਕਮੇਟੀ ਦੇ ਚੇਅਰਮੈਨ ਬਣਾਏ ਜਾਂਦੇ ਨੇ ਇਕਬਾਲ ਸਿੰਘ ਝੂੰਦਾਂ। ਵੈਸੇ ਉਸ ਕਮੇਟੀ ਦੇ ਵਿੱਚ ਕਿਹੜੇ-ਕਿਹੜੇ ਲੀਡਰ ਸਨ ਉਹ ਵੀ ਜ਼ਿਕਰ ਕਰ ਦਿੰਦੇ ਆ। ਉਹਨਾਂ ਵਿੱਚ ਇਕਬਾਲ ਸਿੰਘ ਝੂੰਦਾਂ ਨੂੰ ਲਗਾਇਆ ਗਿਆ। ਬਾਕੀ ਕਮੇਟੀ ਦੇ ਜਿਹੜੇ ਮੈਂਬਰ ਸੀ ਉਹਨਾਂ ਵਿੱਚ ਸਾਬਕਾ ਵਿਧਾਇਕ gurpartap singh wadala, ਵਿਧਾਇਕ ਮਨਪ੍ਰੀਤ ਸਿੰਘ ਇਆਲੀ, ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ, ਅਕਾਲੀ ਦਲ ਦੇ ਨੇਤਾ ਰਵੀਕਰਨ ਸਿੰਘ ਰਵੀ ਕਾਹਲੋਂ, ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ, ਪਰਮਬੰਸ ਸਿੰਘ ਬੰਟੀ ਰੋਮਾਣਾ, ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ, ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ, ਸਾਬਕਾ ਵਿਧਾਇਕ ਐਨ ਕੇ ਸ਼ਰਮਾ, ਸੋਈ ਦੇ ਪ੍ਰਧਾਨ ਰੋਬਨ ਬਰਾੜ, ਅਕਾਲੀ ਆਗੂ ਤੀਰਥ ਸਿੰਘ ਮਾਹਲਾ ਅਤੇ ਰਾਜੂ ਖੰਨਾ ਤੇਰਾਂ ਮੈਂਬਰੀ ਕਮੇਟੀ 'ਚ ਸ਼ਾਮਲ ਸਨ। ਹਾਲਾਂਕਿ ਸਾਡੇ ਜੋ ਜਾਣਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਉਹ ਦੱਸਦੇ ਨੇ ਕਿ ਜੋ ਸੋਲਾਂ ਮੈਂਬਰੀ ਕਮੇਟੀ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਘੋਖ ਕੀਤੀ ਔਰ ਉਹਨਾਂ ਦੀ ਸਿਫਾਰਿਸ਼ ਤੇ ਹੀ ਤੇਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ ਦੀ ਸਿਫਾਰਿਸ਼ ਸੀ ਕਿ ਇਸ ਤੇਰਾਂ ਮੈਂਬਰੀ ਕਮੇਟੀ ਦਾ ਚੇਅਰਮੈਨ ਸਾਬਕਾ ਵਿਧਾਇਕ gurpartap singh wadala ਨੂੰ ਲਗਾਇਆ ਜਾਵੇ, ਲੇਕਿਨ ਜਦ ਇਹ ਕੇਸ ਸਿਫਾਰਿਸ਼ sukhbir singh badal ਤੱਕ ਜਾਂਦੀ ਆ ਤੇ ਫਿਰ ਉਹ gurpartap singh wadala ਹੋਣਾਂ ਦਾ ਨਾਮ ਕੱਟ ਕੇ iqbal singh chunda ਹੋਣਾਂ ਨੂੰ ਕਮੇਟੀ ਦਾ ਚੇਅਰਮੈਨ ਲਗਾ ਦਿੰਦੇ ਨੇ। ਹੁਣ ਗੱਲ ਕਰਦੇ ਹਾਂ ਕਿ iqbal singh chunda ਦੀ ਅਗਵਾਈ ਵਾਲੀ ਕਮੇਟੀ ਦੀਆਂ ਸਿਫਾਰਸ਼ਾਂ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਕਮੇਟੀ ਨੇ ਜਾਣਾ ਸੀ, ਲੇਕਿਨ ਤਿੰਨ ਜ਼ਿਲ੍ਹੇ ਛੱਡੇ ਗਏ ਨੇ ਜਿੱਥੇ ਕਮੇਟੀ ਦੀ ਕੋਈ ਮੀਟਿੰਗ ਹੀ ਨਹੀਂ ਹੋਈ ਤੇ ਨਾ ਹੀ ਮੀਟਿੰਗ ਕੋਈ ਕਰਵਾਈ ਗਈ। ਉਹਨਾਂ ਜ਼ਿਲ੍ਹਿਆਂ ਦੇ ਵਿੱਚ ਬਠਿੰਡਾ, ਫਰੀਦਕੋਟ ਤੇ ਤਰਨਤਾਰਨ। ਹਾਲਾਂਕਿ ਫਰੀਦਕੋਟ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਜਿਨ੍ਹਾਂ ਨੂੰ ਇਸ ਤੇਰਾਂ ਮੈਂਬਰੀ ਕੋਰ ਕਮੇਟੀ ਸ਼ਾਮਲ ਕੀਤਾ ਗਿਆ ਸੀ, ਉਹ ਜ਼ਿਲ੍ਹਾ ਪਰਮਬੰਸ ਸਿੰਘ ਬੰਟੀ ਰੋਮਾਣਾ ਦਾ ਸੀ, ਜਦ ਕਿ ਇਸ ਕਮੇਟੀ ਦੇ ਹੀ ਮੈਂਬਰ ਵਿਰਸਾ ਸਿੰਘ ਵਲਟੋਹਾ, ਉਹਨਾਂ ਦਾ ਜ਼ਿਲ੍ਹਾ ਸੀ ਤਰਨਤਾਰਨ, ਲੇਕਿਨ ਨਾ ਹੀ ਕੋਈ ਤਰਨਤਾਰਨ ਦੇ ਵਿੱਚ ਤੇ ਨਾ ਹੀ ਕੋਈ ਫਰੀਦਕੋਟ ਦੇ ਵਿੱਚ ਮੀਟਿੰਗ ਹੁੰਦੀ ਹੈ, ਤੇ ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਵੀ ਕੋਈ ਮੀਟਿੰਗ ਨਹੀਂ ਹੁੰਦੀ, ਬਲਕਿ ਬਾਕੀ ਜਿਹੜੇ ਪੰਜਾਬ ਦੇ ਵੀਹ ਜ਼ਿਲ੍ਹੇ ਨੇ ਉੱਥੇ ਮੀਟਿੰਗ ਹੁੰਦੀ ਹੈ। ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਕਰੀਬ ਇਹ ਕਮੇਟੀ ਸੋਲਾਂ ਵਿਧਾਨ ਸਭਾ ਸੌ ਦੇ ਕਰੀਬ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਮੀਟਿੰਗ ਕਰਦੀ ਹੈ। ਉਸ ਮੀਟਿੰਗ ਦੇ ਵਿੱਚ ਬਲਾਕ ਲੈਵਲ ਦੇ, ਸਰਕਲ ਲੈਵਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਸ਼ਾਮਲ ਹੁੰਦੇ ਨੇ। ਕਮੇਟੀ ਦੀ ਸਭ ਤੋਂ ਪਹਿਲਾਂ ਮੀਟਿੰਗ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਹੁੰਦੀ ਹੈ, ਜਿੱਥੇ ਕਮੇਟੀ ਨਤਮਸਤਕ ਹੋ ਕੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਨੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਡਿਊਟੀ ਦਿੱਤੀ ਗਈ ਹੈ ਉਹ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਨਿਭਾਈ ਜਾਏਗੀ ਤੇ ਇੱਕ ਸੱਚੀ ਤੇ ਸਾਫ਼ ਸੁਥਰੀ ਰਿਪੋਰਟ ਪੇਸ਼ ਕੀਤੀ ਜਾਏਗੀ। ਸਭ ਤੋਂ ਪਹਿਲਾਂ ਮੀਟਿੰਗ ਫਤਿਹਗੜ੍ਹ ਸਾਹਿਬ 'ਚ ਹੁੰਦੀ ਹੈ। ਦੱਸਦੇ ਨੇ ਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਤੇ ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਥੇਦਾਰ ਕਰਨੈਲ ਸਿੰਘ ਪੰਜੋਲੀ ਹੋਣੀ ਐਡਰੈਸ ਕਰਦੇ ਨੇ, ਜਿੱਥੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀਆਂ ਧੱਜੀਆਂ ਉਡਾ ਦਿੰਦੇ ਨੇ। ਉਸ ਤੋਂ ਬਾਅਦ ਇੱਕ ਕਮੇਟੀ ਦੀ ਮੀਟਿੰਗ ਅਮਲੋਹ ਹੁੰਦੀ ਹੈ, ਜਿੱਥੇ ਲੋਕ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਸੀ, ਲੇਕਿਨ ਜਦ ਕਮੇਟੀ ਦੇ ਮੈਂਬਰਾਂ ਨੇ ਕਿਹਾ ਕਿ ਜੇ ਤੁਸੀਂ ਆਪਣੀ ਚੰਗੀ, ਸੱਚੀ, ਸਾਫ਼ ਸੁਥਰੀ ਫੀਡਬੈਕ ਨਹੀਂ ਦੋਗੇ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿਵੇਂ ਜੋ ਕਮੀਆਂ ਗਲਤੀਆਂ ਹੋਈਆਂ ਨੇ ਉਹਨੂੰ ਕਿਵੇਂ ਦਰੁਸਤ ਕੀਤਾ ਜਾ ਸਕਦਾ, ਤੇ ਫਿਰ ਉੱਥੇ ਸਵਾਲ ਖੜੇ ਹੁੰਦੇ ਨੇ ਲੀਡਰਸ਼ਿਪ ਤੇ ਵੀ। ਤੇਰਾਂ ਮੈਂਬਰੀ ਕਮੇਟੀ ਨੇ ਜੋ ਸਿਫਾਰਸ਼ਾਂ ਦਿੱਤੀਆਂ ਨੇ ਉਹਨਾਂ ਵਿੱਚ ਮੁੱਖ ਤੌਰ ਤੇ ਲੀਡਰਸ਼ਿਪ ਬਦਲੀ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਨਾ, ਰੇਤ ਮਾਫੀਆ, ਕੇਬਲ ਮਾਫੀਆ ਆਦਿ ਧੰਦਿਆਂ ਨਾਲ ਜੁੜੇ ਆਗੂਆਂ ਨੂੰ ਪਾਰਟੀ ਤੋਂ ਦੂਰ ਕਰਨਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਇਆ ਗਿਆ ਸੋਈ student organization ਆਫ India ਨੂੰ ਭੰਗ ਕਰਨਾ, ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਵਿਦਿਆਰਥੀ ਵਿੰਗ, ਜਿਹਨੂੰ ਹਰਿਆਵਲ ਦਸਤਾ ਆਖਿਆ ਜਾਂਦਾ, All India Sikh Student Federation ਨੂੰ ਬਹਾਲ ਕਰਨਾ। ਇੱਕ ਟੱਬਰ ਨੂੰ ਇੱਕ ਹੀ ਟਿਕਟ ਦੇਣੀ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਿਰਫ ਦੋ ਵਾਰ ਹੀ ਰਹਿ ਸਕਦਾ। ਅਗਰ ਉਸਨੇ ਮੁੜ ਪ੍ਰਧਾਨ ਬਣਨਾ ਤਾਂ ਉਹਨੂੰ ਗੈਪ ਪਾਉਣਾ ਪਵੇਗਾ। ਸ਼੍ਰੋਮਣੀ ਅਕਾਲੀ ਦਲ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਾ ਹੀ ਵਿਧਾਨ ਸਭਾ ਦੀ ਤੇ ਨਾ ਹੀ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਲੜੇਗਾ। ਸ਼੍ਰੋਮਣੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਦੀ ਉਮਰ ਪੈਂਤੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਪਿੰਡ ਪੱਧਰ ਤੋਂ ਲੈ ਕੇ ਸਟੇਟ ਬਾਡੀ ਤੱਕ ਸਭ ਸਾਬਤ ਸੂਰਤ ਸਿੱਖ ਹੀ ਹੋਣਗੇ, ਕੋਈ ਪਤਿਤ ਸਿੱਖ ਨਹੀਂ ਹੋਵੇਗਾ। ਅਗਰ ਕੋਈ ਗੈਰ ਸਿੱਖ ਆ ਤਾਂ ਉਹ ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ। ਪਾਰਲੀਮਾਨੀ ਬੋਰਡ ਬਣਾਉਣ ਦੀ ਸਲਾਹ ਤਾਂ ਜੋ ਹੇਠਲੇ ਪੱਧਰ ਤੋਂ ਸਿਫਾਰਸ਼ਾਂ ਆਉਣ ਕਿ ਐਮ ਐਲ ਏ ਦੀ ਜਾਂ ਐਮ ਪੀ ਦੀ ਟਿਕਟ ਕਿਹਨੂੰ ਦੇਣੀ ਆ। ਪਾਰਟੀ ਪ੍ਰਧਾਨ ਆਪਣੇ ਪੱਧਰ ਤੇ ਅਨਾਉਂਸਮੈਂਟ ਨਹੀਂ ਕਰ ਸਕੇਗਾ, ਉਸ ਵਾਸਤੇ ਪਾਰਲੀਮੈਂਟ ਬੋਰਡ ਬਣਾਇਆ ਜਾਏਗਾ। ਪਾਰਟੀ 'ਚ ਏਕਾ ਅਧਿਕਾਰ ਖਤਮ ਕੀਤਾ ਜਾਵੇਗਾ, ਕਿਸੇ ਇੱਕ ਦੀ ਨਹੀਂ ਚੱਲੇਗੀ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਦੀ ਤਰ੍ਹਾਂ ਸੰਘੀ ਢਾਂਚੇ ਦੀ ਵਕਾਲਤ ਕਰਦਾ ਰਹੇਗਾ। ਘੱਟ ਗਿਣਤੀਆਂ ਦੀ ਰਾਖੀ ਲਈ ਸ਼੍ਰੋਮਣੀ ਅਕਾਲੀ ਦਲ ਦਾ ਸੰਘਰਸ਼ ਜਾਰੀ ਰਹੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਨਾ ਹੀ ਐਮ ਐਲ ਏ ਦੀ ਅਤੇ ਨਾ ਹੀ ਐਮ ਪੀ ਦੀ ਚੋਣ ਲੜੇਗਾ। ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਦਫ਼ਤਰ ਚੰਡੀਗੜ੍ਹ ਦੀ ਬਜਾਏ ਅੰਮ੍ਰਿਤਸਰ ਵਿੱਚ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਾਣੇ ਜਾਂ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਮਾਫੀ ਮੰਗੀ ਜਾਏਗੀ। ਸੌਦਾ ਸਾਧ ਦੀ ਮਾਫੀ, ਵਿਵਾਦਤ ਡੀਜੀਪੀ ਦੀਆਂ ਨਿਯੁਕਤੀਆਂ ਆਦਿ ਸਮੇਤ ਜੋ ਵੀ ਗਲਤੀਆਂ ਹੋਈਆਂ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਖਤੀ ਰੂਪ ਦੇ ਵਿੱਚ ਅਕਾਲ ਤਖਤ ਅੱਗੇ ਲਿਖਤੀ ਮਾਫੀਨਾਮਾ ਅਤੇ ਸਜ਼ਾ ਲਵਾਉਣ ਦੀ ਮੰਗ ਕੀਤੀ ਜਾਏਗੀ। ਔਰ ਇਸੇ ਤਰ੍ਹਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਜਿਨ੍ਹਾਂ ਦੀ ਉਮਰ ਪਝੱਤਰ ਸਾਲ ਤੋਂ ਵੱਧ ਹੋ ਚੁੱਕੀ ਆ, ਉਹ ਨਾ ਹੀ ਐਮ ਐਲ ਏ ਅਤੇ ਨਾ ਹੀ ਐਮ ਪੀ ਦੀ ਚੋਣ ਲੜੇਗਾ, ਬਲਕਿ ਉਹਨਾਂ ਵਾਸਤੇ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਥਿੰਕ ਟੈਂਕ ਦੇ ਰੂਪ ਦੇ ਵਿੱਚ ਇੱਕ ਨਵਾਂ ਵਿੰਗ ਬਣਾਇਆ ਜਾਏਗਾ। ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੇ ਜਿਹੜੇ ਮੈਂਬਰ ਨੇ, ਜਿਹੜੇ ਇਸ ਕਮੇਟੀ ਦੇ ਮੈਂਬਰ, ਉਹਨਾਂ ਨੇ ਬਹੁਤਿਆਂ ਨੇ ਕਿਹਾ ਕਿ ਲਗਭਗ ਜਿੰਨੀਆਂ ਵੀ ਸੌ ਦੇ ਕਰੀਬ ਮੀਟਿੰਗਾਂ ਹੋਈਆਂ ਨੇ, ਸਾਰਿਆਂ ਨੇ ਹੀ ਲੀਡਰਸ਼ਿਪ ਬਦਲਾਅ ਦੀ ਗੱਲ ਕੀਤੀ ਆ। ਸਾਰਿਆਂ ਦੇ ਜਿਹੜੀ ਮੰਗ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਦਲਿਆ ਜਾਵੇ ਤੇ ਇਸੇ ਤਰ੍ਹਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਦੇ ਜੋ ਹੋਰ ਵੀ ਸਾਕ ਸੰਬੰਧੀ ਰਿਸ਼ਤੇਦਾਰ ਪਾਰਟੀ ਦੇ ਢਾਂਚੇ ਤੇ ਬੈਠੇ ਨੇ, ਉਹਨਾਂ ਨੂੰ ਵੀ ਦੂਰ ਰੱਖਿਆ ਜਾਵੇ। ਲੇਕਿਨ ਜਦੋਂ ਕਮੇਟੀ ਫਾਈਨਲ ਸਿਫਾਰਸ਼ਾਂ ਦਿੰਦੀ ਆ, ਉਸ ਤੋਂ ਪਹਿਲਾਂ ਸਾਰੇ ਦਸਤਖਤ ਕਰਾਉਣ ਤੋਂ ਪਹਿਲਾਂ ਸਾਰੇ ਇੱਕ ਦੂਜੇ ਦੇ ਨਾਲ ਗੱਲ ਕਰਦੇ ਨੇ ਕਿ ਸਿੱਧੇ ਤੌਰ ਤੇ ਇਹ ਨਾ ਲਿਖਿਆ ਜਾਵੇ ਕਿ sukhbir singh badal ਨੂੰ ਬਦਲਿਆ ਜਾਵੇ, ਉੱਥੇ ਇਹ ਲਿਖਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਵਰਕਰ ਮਹਿਸੂਸ ਕਰਦੇ ਨੇ ਕਿ ਲੀਡਰਸ਼ਿਪ 'ਚ ਬਦਲਾਅ ਕੀਤਾ ਜਾਵੇ। ਇਸ ਕਰਕੇ ਸਭ ਤੋਂ ਪਹਿਲੀ ਜਿਹੜੀ ਮੰਗ, ਜਿਹੜੀ ਸਿਫਾਰਿਸ਼ ਕੀਤੀ ਗਈ ਸੀ, ਜਿੱਥੇ ਪ੍ਰਧਾਨਗੀ ਨੂੰ ਲੈ ਕੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਦਲਿਆ ਜਾਣਾ ਚਾਹੀਦਾ, ਉੱਥੇ ਫਿਰ ਕੋਰ ਕਮੇਟੀ ਦੇ ਬਹੁਤੇ ਮੈਂਬਰਾਂ ਨੇ ਦਬਾਅ ਪਾ ਕੇ ਲੀਡਰਸ਼ਿਪ, ਪ੍ਰਧਾਨਗੀ ਦੀ ਜਗ੍ਹਾ ਲੀਡਰਸ਼ਿਪ ਸ਼ਬਦ ਜੋੜ ਦਿੱਤਾ, ਜਿਸ ਕਰਕੇ ਹੁਣ ਵੀ ਇਹ ਗੱਲਾਂ ਹੁੰਦੀਆਂ ਨੇ ਕਿ ਲੀਡਰਸ਼ਿਪ ਬਦਲੀ ਜਾਵੇ। ਹਾਲਾਂਕਿ ਝੂੰਦਾ ਕਮੇਟੀ ਦੀ ਰਿਪੋਰਟ ਸੀ ਕਿ ਪ੍ਰਧਾਨਗੀ ਜਿਹੜੀ sukhbir singh badal ਕੋ ਉਹਨੂੰ ਬਦਲਿਆ ਜਾਣਾ ਚਾਹੀਦਾ, ਲੇਕਿਨ ਫਿਰ ਫਾਈਨਲ ਰੂਪ ਦੇ ਵਿੱਚ ਜਿੱਥੇ ਪ੍ਰਧਾਨ ਦਾ ਸ਼ਬਦ ਸੀ ਉੱਥੇ ਲੀਡਰਸ਼ਿਪ ਦਾ ਆ ਗਿਆ। ਚਰਚਾ ਇਹ ਵੀ ਸੀ ਕਿ ਇਹ ਤੇਰਾਂ ਮੈਂਬਰੀ ਕਮੇਟੀ ਦੋ ਜਾਣਿਆਂ ਨੂੰ ਰਿਪੋਰਟ ਦੇਗੀ, ਜਿਹਦੇ ਵਿੱਚ ਇੱਕ ਬਲਵਿੰਦਰ ਸਿੰਘ ਭੂੰਦੜ ਤੇ ਦੂਜੇ ਪ੍ਰੋਫੈਸਰ prem singh chandumajra। ਲੇਕਿਨ ਤੇਰਾਂ ਮੈਂਬਰੀ ਕਮੇਟੀ ਦੀ ਰਿਪੋਰਟ ਸਿੱਧੀ ਬਲਵਿੰਦਰ ਸਿੰਘ ਭੂੰਦੜ ਕੋ ਹੀ ਗਈ, ਨਾ ਕਿ ਨਾਲ ਦੀ ਨਾਲ ਪ੍ਰੋਫੈਸਰ prem singh chandumajra ਕੋਲ। ਇਸੇ ਤਰ੍ਹਾਂ ਜਿੱਥੇ ਲੀਡਰਸ਼ਿਪ ਬਦਲੀ ਜਾਵੇ, ਦੂਜੀ ਇਹ ਸੀ ਉਹਦੇ ਵਿੱਚ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕੀਤਾ ਜਾਵੇ, ਉਹਦੇ 'ਚ ਦਖਲਅੰਦਾਜ਼ੀ ਨਾ ਦਿੱਤੀ ਜਾਵੇ ਤੇ ਨਾ ਹੀ ਕੀਤੀ ਜਾਵੇ। ਇਸੇ ਤਰ੍ਹਾਂ ਸੀ ਕਿ ਰੇਤ mafia, land mafia, sand mafia, cable mafia ਦੇ ਨਾਲ ਜੋ ਪਾਰਟੀ ਦੇ ਵਰਕਰ ਜਾਂ ਲੀਡਰ ਜੁੜੇ ਨੇ ਉਹਨਾਂ ਨੂੰ ਪਾਰਟੀ ਤੋਂ ਦੂਰ ਕੀਤਾ ਜਾਵੇ। ਇਸੇ ਤਰ੍ਹਾਂ ਹੀ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਵਿਦਿਆਰਥੀ ਵਿੰਗ ਬਣਾਇਆ ਗਿਆ, ਜਿਹਨੂੰ ਸੋਈ ਕਹਿੰਦੇ ਨੇ, ਪੂਰਾ ਨਾਮ student organisation of India, ਉਹਨੂੰ ਭੰਗ ਕੀਤਾ ਜਾਵੇ ਤੇ all India Sikh student federation, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਹਰਿਆਵਲ ਦਸਤਾ ਕਿਹਾ, ਉਹਨੂੰ ਬਹਾਲ ਕੀਤਾ ਜਾਵੇ। ਇੱਕ ਟੱਬਰ ਨੂੰ ਇੱਕ ਹੀ ਟਿਕਟ ਦਿੱਤੀ ਜਾਵੇ, ਮਤਲਬ ਪਰਿਵਾਰ ਦੇ ਵਿੱਚ ਜਾਂ ਤੇ ਉਹ ਐਮ ਐਲ ਏ ਬਣੇਗਾ ਜਾਂ ਐਮ ਪੀ ਬਣੇਗਾ, ਇੱਕ ਪਰਿਵਾਰ ਨੂੰ ਇੱਕ ਵੇਲੇ ਇੱਕੋ ਹੀ ਟਿਕਟ ਦਿੱਤੀ ਜਾਵੇ। ਇਹ ਵੀ ਇਸ ਇਸ ਕਮੇਟੀ ਨੇ ਸਿਫਾਰਿਸ਼ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਗਾਤਾਰ ਦੋ ਟਰਮਾਂ ਹੀ ਰਹਿ ਸਕਦਾ, ਜੇ ਅਗਰ ਉਹਨੇ ਤੀਜੀ ਵਾਰ ਪ੍ਰਧਾਨ ਬਣਨਾ ਤੇ ਫਿਰ ਇੱਕ ਟਰਮ ਦਾ ਗੈਪ ਪਾਉਣਾ ਪਏਗਾ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਨੇ ਅੰਮ੍ਰਿਤਸਰ ਵਿਖੇ ਕੀਤੇ ਪਾਰਟੀ ਦੇ ਇਜਲਾਸ ਦੇ ਦੌਰਾਨ ਇਹ ਉੱਥੇ ਮਤਾ ਪਾਸ ਕਰਵਾ ਲਿਆ ਜਾਂ ਮਤਾ ਪਾਸ ਹੋ ਗਿਆ ਕਿ ਝੂੰਦਾ ਕਮੇਟੀ ਦੀ ਰਿਪੋਰਟ ਤੋਂ ਪਹਿਲਾਂ ਹੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਤਿੰਨ ਸਾਲ ਦਾ ਕਾਰਜਕਾਲ ਹੁੰਦਾ, ਉੱਥੇ ਪੰਜ ਸਾਲ ਦਾ ਕਰ ਦਿੱਤਾ ਗਿਆ। ਔਰ ਨਾਲ ਦੀ ਨਾਲ ਇਹ ਕਿਹਾ ਕਿ ਝੂੰਦਾ ਕਮੇਟੀ ਦੀ ਰਿਪੋਰਟ ਤੋਂ ਬਾਅਦ ਹੀ ਪ੍ਰਧਾਨ ਵਾਲਾ ਜਿਹੜਾ ਮਾਦਾ ਉਹਨੂੰ ਲਾਗੂ ਕੀਤਾ ਜਾਵੇ। ਲੇਕਿਨ ਉੱਥੇ ਝੂੰਦਾ ਕਮੇਟੀ ਦੀ ਰਿਪੋਰਟ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਗਾਤਾਰ ਦੋ ਟਰਮਾਂ ਹੀ ਰਹਿ ਸਕਦਾ। ਇਸੇ ਤਰ੍ਹਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਉਹ ਚੋਣ ਨਹੀਂ ਲੜੇਗਾ, ਚਾਹੇ ਉਹ ਚੋਣ ਐਮ ਐਲ ਏ ਦੀ ਹੋਵੇ ਜਾਂ ਫਿਰ ਐਮ ਪੀ ਦੀ।
ਇਹ ਵੀ ਸਿਫਾਰਿਸ਼ ਕੀਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਯੂਥ ਵਿੰਗ ਆ, ਜਿਹਨੂੰ ਯੂਥ ਅਕਾਲੀ ਦਲ ਕਹਿੰਦੇ ਨੇ, ਉਹਦੇ ਪ੍ਰਧਾਨ ਦੀ ਉਮਰ ਪੈਂਤੀ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਤੇ ਜਿਵੇਂ ਬੀਜੇਪੀ ਜਾਂ ਕਾਂਗਰਸ ਪਾਰਟੀ ਦੇ ਵਿੱਚ ਯੂਥ ਅਕਾਲੀ ਦਲ ਦੇ ਪ੍ਰਧਾਨ ਨੂੰ ਚੁਣਨ ਦਾ ਵਿਧੀ ਵਿਧਾਨ ਆ, ਉਸੇ ਤਰਜ਼ ਤੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਪ੍ਰਧਾਨ ਚੁਣਿਆ ਜਾਵੇ। ਜਿਵੇਂ ਸਭ ਤੋਂ ਪਹਿਲਾਂ ਮੈਂਬਰ ਚੁਣ ਬਣਾਏ ਜਾਣ, ਫਿਰ ਡੈਲੀਗੇਟ ਬਣਾਏ ਜਾਣ, ਫਿਰ ਸਰਕਲ ਪ੍ਰਧਾਨ, ਫਿਰ ਜ਼ਿਲ੍ਹਾ ਪ੍ਰਧਾਨ, ਫਿਰ ਜਾ ਕੇ ਪ੍ਰਧਾਨ ਚੁਣਿਆ ਜਾਵੇ। ਇਸੇ ਤਰ੍ਹਾਂ ਇਹ ਵੀ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਜਿੰਨੇ ਵੀ ਅਹੁਦੇਦਾਰ ਨੇ, ਕਿਸੇ ਵੀ ਪੱਧਰ ਦੇ ਨੇ, ਚਾਹੇ ਉਹ ਸਰਕਲ ਪ੍ਰਧਾਨ, ਚਾਹੇ ਉਹ ਬਲਾਕ ਪ੍ਰਧਾਨ, ਉਹ ਸਾਰੇ ਹੀ ਸਾਬਤ ਸੂਰਤ ਸਿੱਖ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ ਇੱਕ ਹੋਰ ਸਭ ਤੋਂ ਮਹੱਤਵਪੂਰਨ ਸਿਫਾਰਿਸ਼ ਕੀਤੀ ਗਈ ਸੀ ਕਿ ਚਾਹੇ ਐਮਪੀ ਦੀਆਂ ਟਿਕਟਾਂ ਹੋਣ, ਚਾਹੇ ਫਿਰ ਵਿਧਾਨ ਸਭਾ ਦੀਆਂ ਟਿਕਟਾਂ ਹੋਣ, ਉਹ ਫੈਸਲਾ ਪਾਰਲੀਮਾਨੀ ਬੋਰਡ ਹੀ ਕਰੇਗਾ। ਇਹ ਨਹੀਂ ਕਿ ਪਾਰਟੀ ਪ੍ਰਧਾਨ ਐਲਾਨ ਕਰ ਦੇਗਾ ਰੈਲੀਆਂ ਦੇ ਦੌਰਾਨ। ਸਭ ਤੋਂ ਪਹਿਲਾਂ ਬਲਾਕ ਲੈਵਲ ਤੋਂ, ਜ਼ਿਲ੍ਹਾ ਲੈਵਲ ਤੋਂ ਸਿਫਾਰਿਸ਼ ਆਏਗੀ ਉੱਥੋਂ ਦੀ ਲੀਡਰਸ਼ਿਪ ਦੀ ਕਿ ਕਿੰਨਾ ਕਿੰਨਾ ਦੇ ਨਾਮ ਨੇ, ਉਹਨਾਂ ਦੀ ਸਿਫਾਰਿਸ਼ ਤੇ ਬਾਅਦ ਹੀ ਪਾਰਲੀਮੈਂਟ ਬੋਰਡ ਡਿਸਾਈਡ ਕਰੇਗਾ ਕਿ ਕਿਸ ਨੂੰ ਟਿਕਟ ਦੇਣੀ ਹੈ। ਇਸ ਤਰ੍ਹਾਂ ਇਹ ਵੀ ਸੀ ਕਿ ਪਾਰਟੀ ਦਾ ਫੈਸਲਾ ਸਰਬਸੰਮਤੀ ਦੇ ਨਾਲ ਪਾਸ ਕੀਤੇ ਜਾਣ, ਪਾਰਟੀ ਦੇ ਵਿੱਚ ਇੱਕ ਅਧਿਕਾਰ ਖਤਮ ਕੀਤਾ ਜਾਵੇ। ਔਰ ਇਸ ਤਰ੍ਹਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਸ ਤੇ ਹਮੇਸ਼ਾ ਪਹਿਰਾ ਦਿੰਦਾ ਰਿਹਾ ਕਿ ਸੰਘੀ ਢਾਂਚੇ ਦੀ ਵਕਾਲਤ ਜਾਰੀ ਰੱਖਣੀ ਚਾਹੀਦੀ ਹੈ, ਜਿਸ ਹਿਸਾਬ ਦੇ ਨਾਲ ਦੇਸ਼ ਦੇ ਹਾਲਾਤ ਚੱਲ ਰਹੇ ਨੇ। ਔਰ ਇਸੇ ਤਰ੍ਹਾਂ ਘੱਟ ਗਿਣਤੀਆਂ ਵੀ ਖੌਫ ਦੇ ਸਾਏ ਹੇਠ ਆ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਸੰਘਰਸ਼ ਕਰਦੇ ਰਹਿਣਾ ਚਾਹੀਦਾ। ਔਰ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਨਾ ਹੀ ਪਾਰਲੀਮੈਂਟ ਦੀ ਚੋਣ ਲੜੇਗਾ ਤੇ ਨਾ ਹੀ ਵਿਧਾਨ ਸਭਾ ਦੀ ਚੋਣ ਲੜੇਗਾ। ਔਰ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਸੀ ਕਿ ਜਾਣੇ ਅਣਜਾਣੇ ਦੇ ਵਿੱਚ ਹੋਈਆਂ ਉਹ ਸਾਰੀਆਂ ਗਲਤੀਆਂ ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਨੁਕਸਾਨ ਹੋਇਆ ਸਿਆਸੀ ਤੌਰ ਤੇ, ਉਹਨਾਂ ਗਲਤੀਆਂ ਦੇ ਵਿੱਚ ਚਾਹੇ ਬੇਅਦਬੀ ਦਾ ਮਸਲਾ ਹੋਵੇ, ਚਾਹੇ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫ ਕਰਨਾ ਹੋਵੇ, ਜਾਂ ਫਿਰ ਜਿਹੜੇ ਵਿਵਾਦਤ ਡੀਜੀਪੀ ਨੇ ਜਿਨ੍ਹਾਂ ਦੇ ਵੇਲੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਸਾਰੀਆਂ ਮਾਫੀਆਂ ਨੂੰ, ਨਿਯੁਕਤੀਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਲਿਖਤੀ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏਗਾ, ਮਾਫੀਨਾਮਾ ਦੇਗਾ ਤੇ ਸਜ਼ਾ ਵੀ ਲਵਾਏਗਾ। ਇਹ ਵੀ ਤੇਰਾਂ ਮੈਂਬਰੀ ਕਮੇਟੀ ਵੱਲੋਂ ਸਿਫਾਰਿਸ਼ ਕੀਤੀ ਗਈ। ਔਰ ਇਸੇ ਤਰ੍ਹਾਂ ਇਹ ਵੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਫ਼ਤਰ ਜਿਵੇਂ ਪਹਿਲਾਂ ਅੰਮ੍ਰਿਤਸਰ ਵਿਖੇ ਹੁੰਦਾ ਸੀ, ਗੁਰੂ ਦੀ ਨਗਰੀ ਚੰਡੀਗੜ੍ਹ ਦੀ ਬਜਾਏ ਅੰਮ੍ਰਿਤਸਰ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਚਾਲੂ ਕਰਨਾ ਚਾਹੀਦਾ। ਔਰ ਇੱਕ ਸਭ ਤੋਂ ਮਹੱਤਵਪੂਰਨ ਇਹ ਵੀ ਸਿਫਾਰਿਸ਼ ਕੀਤੀ ਗਈ ਸੀ ਕਿ ਪਝੱਤਰ ਸਾਲ ਤੋਂ ਵੱਧ ਜੋ ਅਕਾਲੀ ਦਲ ਦੇ ਲੀਡਰ ਨੇ, ਜਿਨ੍ਹਾਂ ਦੀ ਉਮਰ ਹੋ ਚੁੱਕੀ ਆ, ਉਹ ਕੋਈ ਵੀ ਚੋਣ ਨਹੀਂ ਲੜਨਗੇ। ਉਹਨਾਂ ਵਾਸਤੇ ਇੱਕ ਵਿਸ਼ੇਸ਼ ਤੌਰ ਤੇ ਇੱਕ ਥਿੰਕ ਟੈਂਕ ਜਾਂ ਜਿਵੇਂ ਬੀਜੇਪੀ ਨੇ ਇੱਕ ਮਾਰਗਦਰਸ਼ਨ ਬਣਾਇਆ, ਉਹਨਾਂ ਨੂੰ ਉਸ ਵਿੱਚ ਸ਼ਾਮਲ ਕੀਤਾ ਜਾਊਗਾ ਤਾਂ ਜੋ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਉਹ ਸਲਾਹ ਦੇ ਸਕਣ। ਇਹ ਮੋਟੀਆਂ ਜਿਹੜੀਆਂ ਇਕਬਾਲ ਸਿੰਘ ਝੂੰਦਾਂ ਕਮੇਟੀ ਦੀਆਂ ਸਿਫਾਰਸ਼ਾਂ ਸੀ, ਜਿਨ੍ਹਾਂ ਦੇ ਵਿੱਚ ਕਈਆਂ ਦੇ ਨਾਲ ਛੇੜਖਾਨੀ ਕੀਤੀ ਗਈ, ਚਾਹੇ ਉਹਦੇ ਵਿੱਚ ਜਿਹੜੀ ਸਭ ਤੋਂ ਮੁੱਖ ਸੀ ਕਿ ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਗਏ ਸੀ, ਉੱਥੇ ਸ਼ਬਦ ਲੀਡਰਸ਼ਿਪ ਪਾਇਆ ਗਿਆ। ਪ੍ਰਧਾਨ ਦੀ ਜਿਹੜੀ ਟਰਮ ਆ ਉਹ ਲਗਾਤਾਰ ਦੋ ਸਾਲ ਹੋਣੀ ਚਾਹੀਦੀ ਆ, ਤਿੰਨ ਸਾਲ, ਪਰ ਉਸ ਤੋਂ ਪਹਿਲਾਂ ਹੀ ਪੰਜ ਸਾਲ ਕਰ ਦਿੱਤੀ ਗਈ ਆ। ਇਹ ਇਸ ਤੋਂ ਇਲਾਵਾ ਮਾਫੀਨਾਮਾ ਨੂੰ ਲੈ ਕੇ ਵੀ ਜਿਹੜੇ ਸਵਾਲ ਖੜ੍ਹੇ ਕੀਤੇ ਗਏ ਸੀ। ਔਰ ਇੱਕ ਨਾਲ ਦੀ ਨਾਲ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਸਰਮਾਏਦਾਰ ਨੇ, ਵਪਾਰੀ ਨੇ, ਉਹਨਾਂ ਨੂੰ ਟਿਕਟਾਂ ਨਾ ਦਿੱਤੀਆਂ ਜਾਣ, ਕਿਉਂਕਿ ਉਹ ਆਪਣਾ ਉੱਲੂ ਸਿੱਧਾ ਕਰਕੇ ਬਾਅਦ 'ਚ ਨਾ ਹੀ ਉਹਨਾਂ ਨੂੰ ਅਕਾਲੀ ਦਲ ਦੇ ਇਤਿਹਾਸ ਬਾਰੇ ਪਤਾ ਤੇ ਨਾ ਹੀ ਅਕਾਲੀ ਦਲ ਦੀ ਨੀਤੀ ਬਾਰੇ ਪਤਾ ਹੈ। ਇਹ ਵੀ ਚਰਚਾ ਕੀਤੀ ਗਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਰੂਪ ਰੇਖਾ ਤੇ ਜਿਹੜੀ ਦਿੱਖ ਆ ਉਹ ਦੇ ਵਿੱਚ ਵੀ ਸੁਧਾਰ ਕੀਤਾ ਜਾਵੇ ਔਰ ਬੇਲੋੜੀ ਜੋ ਸ਼੍ਰੋਮਣੀ ਅਕਾਲੀ ਦਲ ਸਿਆਸਤ ਕਰ ਰਿਹਾ ਜਾਂ ਦਖਲਅੰਦਾਜ਼ੀ ਕਰ ਰਿਹਾ, ਜੋ ਇਲਜ਼ਾਮ ਲੱਗਦੇ, ਉਸ ਤੋਂ ਵੀ ਅਕਾਲੀ ਦਲ ਨੂੰ ਆਪਣੇ ਆਪ ਨੂੰ ਦੂਰ ਕਰਨਾ ਚਾਹੀਦਾ। ਇਹ ਵੀ ਦੱਸਿਆ ਜਾ ਰਿਹਾ ਕਿ ਜਿੰਨੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਇਸ ਤੇਰਾਂ ਮੈਂਬਰੀ ਕਮੇਟੀ ਵੱਲੋਂ ਪਿੰਡੋਂ ਪਿੰਡ ਜਾ ਕੇ ਜਾਂ ਜ਼ਿਲ੍ਹਾ ਲੈਵਲ ਤੇ, ਹਲਕਾ ਲੈਵਲ ਤੇ ਗੱਲਬਾਤ ਕੀਤੀ, ਬਹੁਤਿਆਂ ਨੇ ਇਹ ਵੀ ਇਤਰਾਜ਼ ਵਿਅਕਤ ਕੀਤਾ ਸੀ ਕਿ ਅਕਾਲੀ ਦਲ ਦੇ ਵਿੱਚ ਜਿੱਥੇ ਸਾਬਤ ਸੂਰਤ ਸਿੱਖ ਹੋਣੇ ਚਾਹੀਦੇ, ਗੁਰਸਿੱਖ ਹੋਣੇ ਚਾਹੀਦੇ ਨੇ, ਉੱਥੇ ਵਪਾਰੀ ਵੀ ਅਕਾਲੀ ਦਲ ਦੇ ਵਿੱਚ ਨਹੀਂ ਹੋਣੇ ਚਾਹੀਦੇ। ਔਰ ਦੂਜਾ ਇਹ ਵੀ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਇਤਿਹਾਸ, ਉਹ ਇਤਿਹਾਸ ਦੇ ਤਹਿਤ ਹੀ ਜਿਹੜਾ ਵਾ ਅਕਾਲੀ ਦਲ ਨੂੰ ਸਿਆਸਤ ਕਰਨੀ ਚਾਹੀਦੀ ਨੇ। ਇੱਥੋਂ ਤੱਕ ਕਹਿੰਦੇ ਕਿ ਇਹ ਵੀ ਚਰਚਾ ਰਹੀ ਕਿ ਜੋ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ sukhbir singh badal ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਲੈ ਕੇ ਜੋ ਗੀਤ ਬਣਾਇਆ ਗਿਆ ਸੀ ਸਾਡਾ ਵੀਰ ਸਾਡਾ ਸੁਖਬੀਰ, ਉਹਨੂੰ ਲੈ ਕੇ ਵੀ ਲੋਕਾਂ ਨੇ, ਅਕਾਲੀ ਦਲ ਦੇ ਵਰਕਰਾਂ ਨੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕੀਤੇ ਸੀ। ਇਹ ਪਹਿਲਾ ਰਿਪੋਰਟ ਦੇ ਉਹ ਹਿੱਸੇ ਨੇ ਜਿਹੜੇ ਹਾਲੇ ਤੱਕ ਲੋਕੀ ਅਣਜਾਣ ਸੀ, ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਿ ਆਖਰ ਇਕਬਾਲ ਸਿੰਘ ਝੂੰਦਾ ਰਿਪੋਰਟ ਕੀ ਸੀ, ਉਹਦੀਆਂ ਕਿਹੜੀਆਂ ਸਿਫਾਰਸ਼ਾਂ ਸਨ, ਉਹਨਾਂ ਸਿਫਾਰਸ਼ਾਂ ਦੇ ਵਿੱਚ ਕਿਹੜੀ ਕਿਹੜੀ ਮੱਦ ਦੇ ਨਾਲ ਛੇੜਖਾਨੀ ਕੀਤੀ ਗਈ, ਉਹ ਸਾਰੇ ਅੰਸ਼, ਸਾਰੇ ਉਹ ਪਹਿਲੂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਕਿਉਂਕਿ ਅਸਲ ਦੇ ਵਿੱਚ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਹੀ ਜੋ ਅਕਾਲੀ ਦਲ ਦੇ ਹਾਲਾਤ ਬਣੇ ਨੇ, ਉਸ ਸਮੇਂ ਉਹਨਾਂ ਦੇ ਸਿਰਫ ਤਿੰਨ ਸੀਟਾਂ ਹੀ ਆਈਆਂ ਸੀ, ਜਿਨ੍ਹਾਂ ਦੇ ਵਿੱਚ ਬੰਗਾ ਜਿੱਥੋਂ ਸੁਖਵਿੰਦਰ ਸਿੰਘ ਸੁੱਖੀ ਐਮ ਐਲ ਏ ਚੁਣੇ ਗਏ ਨੇ, ਮਜੀਠਾ ਹਲਕਾ ਜਿੱਥੋਂ ਗਨੀਵ ਕੌਰ ਮਜੀਠੀਆ ਵਿਧਾਇਕ ਬਣੇ ਨੇ ਅਤੇ ਦਾਖਾ ਜਿੱਥੋਂ ਮਨਪ੍ਰੀਤ ਸਿੰਘ ਆਲੀ ਐਮ ਐਲ ਏ ਬਣੇ ਗਏ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਮੀਦ ਸੀ ਕਿ ਵੀਹ ਸੌ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦੇ ਚੰਗੇ ਰਿਜ਼ਲਟ ਆਉਣਗੇ, ਲੇਕਿਨ ਆਸ ਫਿਰ ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਸਿਰਫ ਇੱਕੋ ਹੀ ਤੇਰਾਂ ਚੋਂ ਸੀਟ ਜਿੱਤ ਚੁੱਕੇ ਨੇ, ਉਹ ਸੀ ਬਠਿੰਡਾ ਜਿੱਥੋਂ ਹਰਸਿਮਰਤ ਕੌਰ ਬਾਦਲ। ਬਾਕੀ ਕਿ ਫਿਰੋਜ਼ਪੁਰ ਦੇ ਵਿੱਚ ਉਹਨਾਂ ਦੀ ਇੱਜ਼ਤ ਬਚ ਗਈ, ਲੇਕਿਨ ਬਾਕੀ ਦਸ ਗਿਆਰਾਂ ਹਲਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਚਾਹੇ ਉਹਦੇ 'ਚ ਵਿਰਸਾ ਸਿੰਘ ਵਲਟੋਹਾ ਹੋਣ, ਚਾਹੇ ਉਹਦੇ 'ਚ ਡਾਕਟਰ ਦਲਜੀਤ ਸਿੰਘ ਚੀਮਾ ਹੋਣ, ਚਾਹੇ ਉਹਦੇ 'ਚ ਪ੍ਰੋਫੈਸਰ prem singh chandumajra ਹੋਣ, ਚਾਹੇ ਉਹਦੇ 'ਚ ਅਨਿਲ ਜੋਸ਼ੀ ਹੋਣ, ਚਾਹੇ ਉਹਦੇ 'ਚ ਐਨ ਕੇ ਸ਼ਰਮਾ ਹੋਣ, ਅਜਿਹੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਵੀ ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ।
ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਬਖੇੜਾ ਫਿਰ ਸਿਖਰਾਂ ਤੇ ਪੁੱਜ ਚੁੱਕਾ ਕਿ ਇੱਕ ਪਾਸੇ sukhbir singh badal ਦੀ ਅਗਵਾਈ ਮੰਨਣ ਨੂੰ ਅਕਾਲੀ ਦਲ ਦੀ ਲੀਡਰਸ਼ਿਪ ਤਿਆਰ ਹੈ ਤੇ ਦੂਜੇ ਪਾਸੇ ਉਹ ਲੋਕ ਜਿਹੜੇ ਚਾਹੁੰਦੇ ਨੇ ਕਿ sukhbir singh badal ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਉਲੰਭ ਉਲਾਂਭੇ ਹੋ ਜਾਣਾ ਚਾਹੀਦਾ, ਉਹਨਾਂ ਵਿੱਚ ਚਾਹੇ ਉਹ ਢੀਂਡਸਾ ਪਰਿਵਾਰ ਹੋਵੇ, ਚਾਹੇ ਚੰਦੂਮਾਜਰਾ ਪਰਿਵਾਰ ਹੋਵੇ, ਚਾਹੇ ਬੀਬੀ ਜਗੀਰ ਕੌਰ ਹੋਣ, ਚਾਹੇ ਰਖੜਾ ਪਰਿਵਾਰ ਹੋਵੇ, ਚਾਹੇ ਸਿਕੰਦਰ ਸਿੰਘ ਮਲੂਕਾ ਹੋਣ, ਉਹਨਾਂ ਸਾਰਿਆਂ ਨੇ ਵੱਖਰੇ ਤੌਰ ਤੇ ਹੁਣ ਸੰਘਰਸ਼ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇੱਕ ਜੁਲਾਈ ਤੋਂ ਸ੍ਰੀ ਦਰਬਾਰ ਸਾਹਿਬ ਜਾਣ ਦਾ ਫੈਸਲਾ ਕੀਤਾ ਔਰ ਉੱਥੇ ਲਿਖਤੀ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਅੱਗੇ ਇੱਕ ਮਾਫੀਨਾਮਾ ਪੇਸ਼ ਕੀਤਾ ਜਾਊਗਾ ਔਰ ਜੋ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਸਜ਼ਾ ਲਾਉਣਗੇ ਉਹ ਭੁਗਤਣ ਨੂੰ ਤਿਆਰ ਆ। ਪਰ ਉਹ ਰਿਪੋਰਟ ਜਿਹੜੀ ਹਾਲੇ ਤੱਕ ਕਿਸੇ ਕੋਲ ਨਹੀਂ ਸੀ, ਉਹ ਅਸੀਂ ਸਾਂਝੀ ਕੀਤੀ ਹੈ ਕਿ ਆਖਰ ਇਕਬਾਲ ਸਿੰਘ ਝੂੰਦਾਂ ਕਮੇਟੀ ਦੀਆਂ ਕੀ ਸਿਫਾਰਸ਼ਾਂ ਸਨ ਤੇ ਉਹਨਾਂ ਸਿਫਾਰਸ਼ਾਂ ਦੇ ਨਾਲ ਕਿਹੜੀ ਕਿਹੜੀ ਛੇੜਖਾਨੀ ਹੋਈ ਹੈ ਤੇ ਕਾਸ਼ ਉਸ ਸਿਫਾਰਸ਼ਾਂ ਨੂੰ ਇਨ ਬਿਨ ਲਾਗੂ ਕੀਤਾ ਜਾਂਦਾ ਤਾਂ ਲਾਜ਼ਮੀ ਤੌਰ ਤੇ ਅੱਜ ਅਕਾਲੀ ਦਲ ਨੂੰ ਆਹ ਦਿਨ ਨਾ ਦੇਖਣੇ ਪੈਂਦੇ ਤੇ ਹੋ ਸਕਦਾ ਸੀ ਕਿ ਵੀਹ ਸੌ ਚੌਵੀ ਦੇ ਵਿੱਚ ਚੰਗੇ ਨਤੀਜੇ ਵੀ ਆ ਸਕਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।